ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਹਿਮਾਚਲ ਪ੍ਰਦੇਸ਼ ਵਿੱਚ ਹੋਏ ਇੱਕ ਬਹੁਤ ਹੀ ਦੁਖਦਾਈ ਸੜਕ ਹਾਦਸੇ ਬਾਰੇ। ਇਸ ਵਿੱਚ Punjab ਤੋਂ ਗਏ ਸ਼ਰਧਾਲੂ ਪ੍ਰਭਾਵਿਤ ਹੋਏ ਨੇ। ਸਾਡੇ ਕੋਲੇ ਕਈ ਰਿਪੋਰਟਾਂ ਨੇ ਇਸ ਬਾਰੇ।
ਹਾਂਜੀ, ਬਿਲਕੁਲ। ਇਹ ਘਟਨਾ ਵਾਕਈ ਬਹੁਤ ਅ, ਅਫਸੋਸਨਾਕ ਹੈ। ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਰਿਪੋਰਟਾਂ ਦੇ ਆਧਾਰ ਤੇ ਦੇਖੀਏ ਕਿ ਅਸਲ 'ਚ ਹੋਇਆ ਕੀ, ਕੀ ਕਾਰਨ ਰਹੇ ਤੇ ਕੀ ਅਸਰ ਪਿਆ। ਮਤਲਬ ਪੂਰੀ ਤਸਵੀਰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ। ਤਾਂ ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹ ਘਟਨਾ ਹੋਈ ਕਦੋਂ ਤੇ ਕਿੱਥੇ?
ਇਹ ਜੀ ਹਾਦਸਾ ਹੋਇਆ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ, ਸਵੇਰ ਦਾ ਸਮਾਂ ਸੀ, ਲਗਭਗ ਸਾਢੇ ਸੱਤ ਜਾਂ ਸਾਢੇ ਸੱਤ ਵਜੇ ਦੇ ਕਰੀਬ।
ਅੱਛਾ, ਅ, ਸਵੇਰੇ ਸਵੇਰੇ।
ਹਾਂਜੀ।
ਤੇ ਜਗ੍ਹਾ ਸੀ ਹਿਮਾਚਲ ਪ੍ਰਦੇਸ਼ ਦਾ ਕਾਂਗੜਾ ਜ਼ਿਲ੍ਹਾ। ਚਮੁੰਡਾ ਤੋਂ ਧਰਮਸ਼ਾਲਾ ਵਾਲੀ ਸੜਕ ਤੇ ਇੱਕ ਮੋੜ ਪੈਂਦਾ ਹੈ, ਇੱਕੋ ਮੋੜ ਕਹਿੰਦੇ ਨੇ ਉਹਨੂੰ, ਉੱਥੇ ਹੋਇਆ ਇਹ।
ਇੱਕੂ ਮੋੜ, ਮੈਂ ਪੜ੍ਹਿਆ ਸੀ ਰਿਪੋਰਟਾਂ 'ਚ ਕਿ ਇਹ ਖਤਰਨਾਕ ਜਗ੍ਹਾ ਹੈ। ਹਾਂਜੀ, ਕਾਫੀ ਤਿੱਖਾ ਮੋੜ ਹੈ ਉਹ, ਪਹਾੜੀ ਇਲਾਕਾ ਹੈ ਨਾ, ਤਾਂ ਉੱਥੇ ਕਈ ਵਾਰ ਤਜਰਬੇਕਾਰ ਡਰਾਈਵਰ ਵੀ ਥੋੜਾ ਔਖਾ ਹੋ ਜਾਂਦਾ ਹੈ। ਇੱਥੇ ਇੱਕ ਮਹਿੰਦਰਾ ਪਿਕਅਪ ਗੱਡੀ ਸੀ ਜਿਸ 'ਚ ਇਹ ਸ਼ਰਧਾਲੂ ਬੈਠੇ ਸੀ।
ਹੂੰ। ਹੂੰ।
ਉਹ ਇਸੇ ਮੋੜ ਤੇ ਮਤਲਬ ਕੰਟਰੋਲ ਗੁਆ ਬੈਠੀ।
ਤੇ ਫਿਰ ਗੱਡੀ ਸਿੱਧੀ ਖੱਡ 'ਚ ਜਾ ਡਿੱਗੀ।
ਹਾਂਜੀ, ਕੁਝ ਰਿਪੋਰਟਾਂ ਕਹਿ ਰਹੀਆਂ ਨੇ ਕਿ ਕੰਟਰੋਲ ਗੁਆਉਣ ਤੋਂ ਬਾਅਦ ਗੱਡੀ ਪਲਟ ਗਈ ਤੇ ਕੁਝ ਕਹਿ ਰਹੀਆਂ ਨੇ ਕਿ ਸੜਕ ਤੋਂ ਥੱਲੇ ਡੂੰਘੀ ਖੱਡ ਵਿੱਚ ਜਾ ਡਿੱਗੀ। ਦੋਵੇਂ ਹਾਲਤਾਂ 'ਚ ਸਥਿਤੀ ਬਹੁਤ ਗੰਭੀਰ ਬਣ ਗਈ।
ਹਾਏ ਰੱਬਾ। ਤੇ ਇਸ ਹਾਦਸੇ 'ਚ ਜਾਨੀ ਨੁਕਸਾਨ ਬਾਰੇ ਕੀ ਖਬਰ ਹੈ? ਮਤਲਬ ਕੌਣ ਲੋਕ ਸੀ ਇਹ?
ਅਫਸੋਸ ਦੀ ਗੱਲ ਹੈ ਜੀ, ਚਾਰ ਜਾਨਾਂ ਚਲੀਆਂ ਗਈਆਂ ਇਸ ਹਾਦਸੇ ਵਿੱਚ।
ਓ।
ਤੇ ਇਹ ਸਾਰੇ ਹੀ Punjab ਦੇ ਸੀ। ਮੋਗਾ ਜ਼ਿਲ੍ਹੇ ਦਾ ਪਿੰਡ ਹੈ ਬਾਗੀਕੇ, ਨਿਹਾਲ ਸਿੰਘ ਵਾਲਾ ਕੋਲ ਪੈਂਦਾ, ਉੱਥੋਂ ਦੇ ਰਹਿਣ ਵਾਲੇ ਸਨ।
ਅੱਛਾ, ਇੱਕੋ ਪਿੰਡ ਦੇ ਸਾਰੇ?
ਹਾਂਜੀ, ਸਾਰੇ ਇੱਕੋ ਪਿੰਡ ਦੇ। ਨਾਂ ਵੀ ਪਤਾ ਲੱਗੇ ਨੇ। ਇੱਕ ਕਿਰਨ ਦੇਵੀ ਸੀ, ਉਮਰ ਪੈਂਤੀ ਸਾਲ, ਜਗਸੀਰ ਸਿੰਘ ਅਠੱਤੀ ਸਾਲ, ਪਰਮਜੀਤ ਕੌਰ ਪੈਂਤੀ ਸਾਲ ਤੇ ਸੁਖਜਿੰਦਰ ਸਿੰਘ, ਇਹ ਵੀ ਪੈਂਤੀ ਸਾਲ ਦੇ।
ਹੂੰ। ਹੂੰ।
ਖਬਰ ਇਹ ਹੈ ਕਿ ਕਿਰਨ ਦੇਵੀ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ। ਬਾਕੀ ਤਿੰਨ ਜਣੇ ਜ਼ਖਮੀ ਸੀ, ਪਰ ਟਾਂਡਾ ਮੈਡੀਕਲ ਕਾਲਜ, ਜਿਹਨੂੰ ਆਰਪੀਜੀਐਮਸੀ ਵੀ ਕਹਿੰਦੇ ਨੇ, ਉੱਥੇ ਜਾ ਕੇ ਦਮ ਤੋੜ ਗਏ।
ਬਹੁਤ ਬਹੁਤ ਹੀ ਦੁਖਦਾਈ ਖਬਰ ਹੈ ਇਹ। ਤੇ ਜ਼ਖਮੀ ਕਿੰਨੇ ਕੁ ਲੋਕ ਹੋਏ ਨੇ?
ਜ਼ਖਮੀਆਂ ਦੀ ਗਿਣਤੀ ਨਾ ਅਲੱਗ-ਅਲੱਗ ਰਿਪੋਰਟਾਂ 'ਚ ਥੋੜੀ ਵੱਖਰੀ ਹੈ। ਕੋਈ ਪੱਚੀ ਕਹਿ ਰਿਹਾ ਹੈ, ਕੋਈ ਉਨੱਤੀ ਤੱਕ ਦੱਸ ਰਿਹਾ ਹੈ।
ਅੱਛਾ।
ਹਾਂਜੀ, ਇਹਨਾਂ ਵਿੱਚ ਡਰਾਈਵਰ ਨਿਰਭੈ ਸਿੰਘ, ਉਹਦੀ ਉਮਰ ਚੌਂਤੀ ਸਾਲ ਹੈ, ਤੇ ਕੰਡਕਟਰ ਅੰਗਰੇਜ਼ ਸਿੰਘ ਅਠੱਤੀ ਸਾਲ ਦਾ, ਇਹ ਵੀ ਸ਼ਾਮਲ ਨੇ। ਇਹ ਵੀ ਉਸੇ ਪਿੰਡ ਦੇ ਹੀ ਨੇ।
ਠੀਕ ਹੈ।
ਤੇ ਜ਼ਖਮੀਆਂ ਵਿੱਚ ਬੱਚੇ ਵੀ ਹੈਗੇ ਨੇ, ਜਵਾਨ ਵੀ ਨੇ। ਉਮਰ ਅੱਠ ਸਾਲ ਤੋਂ ਲੈ ਕੇ ਅਠੱਤੀ ਸਾਲ ਤੱਕ ਦੇ ਲੋਕ ਸ਼ਾਮਲ ਦੱਸੇ ਜਾ ਰਹੇ ਨੇ।
ਕੀ ਉਹਨਾਂ ਦੀ ਹਾਲਤ ਬਾਰੇ ਕੁਝ ਪਤਾ ਲੱਗਾ? ਮਤਲਬ ਠੀਕ ਨੇ ਹੁਣ?
ਸ਼ੁਕਰ ਹੈ, ਜ਼ਿਆਦਾਤਰ ਦੀ ਹਾਲਤ ਹੁਣ ਸਥਿਰ ਦੱਸੀ ਜਾ ਰਹੀ ਹੈ। ਸਾਰਿਆਂ ਦਾ ਇਲਾਜ ਟਾਂਡਾ ਮੈਡੀਕਲ ਕਾਲਜ ਵਿੱਚ ਚੱਲ ਰਿਹਾ ਹੈ।
ਚਲੋ, ਇਹ ਤਾਂ ਰਾਹਤ ਦੀ ਗੱਲ ਹੈ। ਪਰ ਇਹ ਸਭ ਹੋਇਆ ਕਿਉਂ? ਮਤਲਬ ਕੀ ਕਾਰਨ ਰਿਹਾ ਇਸ ਹਾਦਸੇ ਦਾ? ਇਹ ਲੋਕ ਕਿੱਥੋਂ ਆ ਰਹੇ ਸੀ?
ਇਹ ਸਾਰੇ ਸ਼ਰਧਾਲੂ ਸੀ ਜੀ, ਮਾਤਾ ਚਮੁੰਡਾ ਦੇਵੀ ਦੇ ਮੰਦਰ ਗਏ ਸੀ, ਉਥੋਂ ਮੱਥਾ ਟੇਕ ਕੇ ਵਾਪਸ ਆਪਣੇ ਪਿੰਡ ਮੁੜ ਰਹੇ ਸੀ ਜਦੋਂ ਇਹ ਹਾਦਸਾ ਹੋਇਆ।
ਹੂੰ
ਹੁਣ ਕਾਰਨਾਂ ਦੀ ਗੱਲ ਕਰੀਏ ਤਾਂ ਦੋ ਮੁੱਖ ਗੱਲਾਂ ਸਾਹਮਣੇ ਆ ਰਹੀਆਂ ਨੇ।
ਕੀ?
ਇੱਕ ਤਾਂ ਇਹ ਕਿ ਗੱਡੀ ਵਿੱਚ ਸਵਾਰੀਆਂ ਬਹੁਤ ਜ਼ਿਆਦਾ ਸੀ, ਸਮਰੱਥਾ ਤੋਂ ਕਿਤੇ ਵੱਧ।
ਹੂੰ
ਉਹੀ ਜਿਵੇਂ ਦੱਸਿਆ, ਉਨੱਤੀ ਦੇ ਕਰੀਬ ਲੋਕ ਇੱਕ ਪਿਕਅਪ ਗੱਡੀ ਵਿੱਚ।
ਹਾਂ, ਪਿਕਅਪ ਤਾਂ ਸਮਾਨ ਲਈ ਹੁੰਦੀ ਆ ਜ਼ਿਆਦਾਤਰ।
ਬਿਲਕੁਲ, ਇਹ ਮਾਲ ਢੋਣ ਵਾਲੀ ਗੱਡੀ ਹੁੰਦੀ ਹੈ, ਐਨੀਆਂ ਸਵਾਰੀਆਂ ਲਈ ਬਣੀ ਨਹੀਂ ਹੁੰਦੀ। ਤਾਂ ਪਹਿਲਾ ਕਾਰਨ ਓਵਰਲੋਡਿੰਗ। ਦੂਜਾ ਉਹ ਇੱਕੋ ਮੋੜ ਜਿਸ ਦੀ ਆਪਾਂ ਪਹਿਲਾਂ ਗੱਲ ਕੀਤੀ, ਉਹ ਬਹੁਤ ਤਿੱਖਾ ਤੇ ਖਤਰਨਾਕ ਹੈਗਾ।
ਤਾਂ ਮਤਲਬ ਓਵਰਲੋਡਿੰਗ ਤੇ ਖਤਰਨਾਕ ਮੋੜ।
ਹਾਂਜੀ, ਦੋਵੇਂ ਚੀਜ਼ਾਂ ਇਕੱਠੀਆਂ ਹੋ ਗਈਆਂ। ਭਾਰ ਜ਼ਿਆਦਾ ਹੋਣ ਕਰਕੇ ਤੇ ਮੋੜ ਤਿੱਖਾ ਹੋਣ ਕਰਕੇ ਡਰਾਈਵਰ ਕੋਲੋਂ ਗੱਡੀ ਸੰਭਲੀ ਨਹੀਂ, ਕੰਟਰੋਲ ਤੋਂ ਬਾਹਰ ਹੋ ਗਈ।
ਪਰ ਇਹ ਓਵਰਲੋਡਿੰਗ ਵਾਲੀ ਗੱਲ, ਇਹ ਤਾਂ ਪਹਾੜੀ ਰਸਤਿਆਂ ਤੇ ਅਕਸਰ ਦੇਖਣ ਨੂੰ ਮਿਲਦੀ ਹੈ, ਖਾਸ ਕਰਕੇ ਜਦੋਂ ਲੋਕ ਤੀਰਥ ਯਾਤਰਾ ਤੇ ਜਾਂਦੇ ਨੇ। ਕੀ ਕੋਈ ਰੋਕ ਟੋਕ ਨਹੀਂ ਹੈ?
ਦੇਖੋ, ਕਾਗਜ਼ਾਂ 'ਚ ਤਾਂ ਨਿਯਮ ਹੈਗੇ ਨੇ, ਪਰ ਅਸਲੀਅਤ ਵਿੱਚ ਅ, ਅਕਸਰ ਅਣਗਹਿਲੀ ਹੁੰਦੀ ਹੈ। ਖਾਸ ਕਰਕੇ ਜਦੋਂ ਵੱਡੇ ਜੱਥੇ ਜਾਂਦੇ ਨੇ ਤਾਂ ਕਈ ਵਾਰੀ ਚੈਕਿੰਗ ਵੀ ਉਨੀ ਸਖਤ ਨਹੀਂ ਹੁੰਦੀ ਜਾਂ ਲੋਕ ਆਪ ਹੀ ਖਤਰਾ ਮੁੱਲ ਲੈ ਲੈਂਦੇ ਨੇ। ਇਹ ਹਾਦਸਾ ਦਿਖਾਉਂਦਾ ਕਿ ਲਾਪਰਵਾਹੀ ਕਿੰਨੀ ਭਾਰੀ ਪੈ ਸਕਦੀ ਹੈ।
ਸਹੀ ਗੱਲ ਹੈ। ਹਾਦਸੇ ਤੋਂ ਬਾਅਦ ਫਿਰ ਕੀ ਕਾਰਵਾਈ ਹੋਈ? ਮਤਲਬ ਬਚਾਅ ਕਾਰਜ ਵਗੈਰਾ?
ਜਿਵੇਂ ਹੀ ਪਤਾ ਲੱਗਾ, ਉੱਥੇ ਸਥਾਨਕ ਲੋਕ, ਪੁਲਿਸ, ਪ੍ਰਸ਼ਾਸਨ ਸਾਰੇ ਪਹੁੰਚ ਗਏ। ਬਚਾਅ ਦਾ ਕੰਮ ਸ਼ੁਰੂ ਕੀਤਾ। ਜ਼ਖਮੀਆਂ ਨੂੰ ਫਟਾਫਟ Tanda hospital ਪਹੁੰਚਾਇਆ ਗਿਆ।
ਠੀਕ।
ਤੇ ਪੁਲਿਸ ਨੇ ਡਰਾਈਵਰ ਨਿਰਭੈ ਸਿੰਘ ਤੇ ਪਰਚਾ ਦਰਜ ਕਰ ਲਿਆ। ਲਾਪਰਵਾਹੀ ਨਾਲ ਗੱਡੀ ਚਲਾਉਣ ਦਾ, ਹੋਰ ਵੀ ਧਾਰਾਵਾਂ ਲਾਈਆਂ ਨੇ। ਜਿਹੜੀ ਐਫ ਆਈ ਆਰ ਹੁੰਦੀ ਹੈ ਨਾ, ਉਹ ਦਰਜ ਹੋ ਗਈ ਹੈ। ਹੁਣ ਅੱਗੇ ਜਾਂਚ ਚੱਲ ਰਹੀ ਹੈ।
ਤੇ ਜਿਹੜੇ ਚਾਰ ਲੋਕਾਂ ਦੀ ਮੌਤ ਹੋ ਗਈ, ਉਹਨਾਂ ਦੀਆਂ ਦੇਹਾਂ?
ਉਹਨਾਂ ਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਕਾਨੂੰਨੀ ਕਾਰਵਾਈ ਹੁੰਦੀ ਹੈ, ਉਹ ਪੂਰੀ ਕਰਕੇ ਦੇਹਾਂ ਪਰਿਵਾਰ ਵਾਲਿਆਂ ਨੂੰ ਸੌਂਪ ਦਿੱਤੀਆਂ ਗਈਆਂ ਨੇ ਤਾਂ ਕਿ ਉਹ ਅੰਤਿਮ ਸੰਸਕਾਰ ਕਰ ਸਕਣ।
ਤਾਂ ਹੁਣ ਅੱਗੇ ਕੀ ਲੱਗਦਾ? ਜਾਂਚ ਤੋਂ ਕੁਝ ਸਾਫ਼ ਹੋਏਗਾ? ਕੋਈ ਜ਼ਿੰਮੇਵਾਰੀ ਤੈਅ ਹੋਏਗੀ?
ਦੇਖੋ, ਜਾਂਚ ਤਾਂ ਚੱਲ ਰਹੀ ਹੈ। ਪੂਰੀ ਕੋਸ਼ਿਸ਼ ਹੋਏਗੀ ਕਿ ਹਾਦਸੇ ਦੇ ਅਸਲ ਕਾਰਨ ਪਤਾ ਲੱਗਣ ਤੇ ਜੇ ਕਿਸੇ ਦੀ ਲਾਪਰਵਾਹੀ ਸੀ ਤਾਂ ਉਹ ਸਾਹਮਣੇ ਆਵੇ। ਪਰ ਵੱਡੀ ਗੱਲ ਇਹ ਹੈ ਕਿ ਇਸ ਘਟਨਾ ਨੇ ਦੋ ਮੁੱਦੇ ਫਿਰ ਉਭਾਰ ਦਿੱਤੇ ਨੇ। ਇੱਕ ਤਾਂ ਇੱਕੋ ਮੋੜ ਵਰਗੇ ਖਤਰਨਾਕ ਸਪੌਟਸ ਦੀ ਸੁਰੱਖਿਆ ਤੇ ਦੂਜਾ ਓਵਰਲੋਡਿੰਗ ਦਾ ਮਸਲਾ।
ਹੂੰ ਇਹ ਦੋਵੇਂ ਬਹੁਤ ਅਹਿਮ ਨੇ।
ਹਾਂਜੀ, ਸਵਾਲ ਇਹੀ ਹੈ ਕਿ ਕੀ ਇਸ ਹਾਦਸੇ ਤੋਂ ਬਾਅਦ ਕੋਈ ਠੋਸ ਕਦਮ ਚੁੱਕੇ ਜਾਣਗੇ ਜਾਂ ਫਿਰ ਕੁਝ ਦਿਨਾਂ ਬਾਅਦ ਸਭ ਪਹਿਲਾਂ ਵਰਗਾ ਹੀ ਹੋ ਜਾਵੇਗਾ।
ਬਿਲਕੁਲ ਸਹੀ ਕਿਹਾ। ਇਹ ਸਿਰਫ ਇੱਕ ਘਟਨਾ ਨਹੀਂ, ਇਹ ਇੱਕ ਵੱਡੀ ਚੇਤਾਵਨੀ ਹੈ। ਸਾਨੂੰ ਸਾਰਿਆਂ ਨੂੰ ਸੋਚਣਾ ਪਵੇਗਾ ਕਿ ਸੁਰੱਖਿਆ ਨਿਯਮ ਖਾਸ ਕਰਕੇ ਪਹਾੜਾਂ ਵਿੱਚ ਕਿੰਨੇ ਜ਼ਰੂਰੀ ਨੇ।
ਬਿਲਕੁਲ, ਤੇ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਭਵਿੱਖ ਵਿੱਚ ਅਜਿਹੇ ਹਾਦਸੇ ਰੋਕਣ ਲਈ ਕੀ ਕੀਤਾ ਜਾ ਸਕਦਾ ਹੈ। ਕੀ ਸਿਰਫ ਡਰਾਈਵਰ ਨੂੰ ਦੋਸ਼ੀ ਠਹਿਰਾ ਦੇਣਾ ਕਾਫੀ ਹੈ ਜਾਂ ਫਿਰ ਸੜਕਾਂ ਨੂੰ ਬਿਹਤਰ ਬਣਾਉਣ, ਗੱਡੀਆਂ ਦੀ ਫਿਟਨੈਸ ਚੈੱਕ ਕਰਨ ਤੇ ਨਿਯਮਾਂ ਨੂੰ ਸਖਤੀ ਨਾਲ ਲਾਗੂ ਕਰਨ ਦੀ ਲੋੜ ਹੈ, ਖਾਸ ਕਰਕੇ ਉਹਨਾਂ ਰੂਟਾਂ ਤੇ ਜਿੱਥੇ ਸ਼ਰਧਾਲੂ ਜ਼ਿਆਦਾ ਜਾਂਦੇ ਨੇ?
ਹਾਂ, ਇਹ ਸਵਾਲ ਨੇ ਜਿਨ੍ਹਾਂ ਤੇ ਗੰਭੀਰਤਾ ਨਾਲ ਵਿਚਾਰ ਕਰਨਾ ਬਣਦਾ ਹੈ। ਖੈਰ, ਅੱਜ ਲਈ ਇੰਨਾ ਹੀ।
ਠੀਕ ਹੈ ਜੀ।